ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਬਣਾਵਾਂਗੇ ਪਨੀਰ ਵੈਜ ਰੋਲ, ਜਿਹਦੇ ਲਈ ਆਪਾਂ ਪਨੀਰ ਲੈ ਲਿਆ। ਇਹਦੇ ਛੋਟੇ ਛੋਟੇ ਟੁਕੜੇ ਕੱਟ ਲਾਂਗੇ ਆਪਾਂ ਬਰੀਕ ਬਰੀਕ। ਪਨੀਰ ਲੈਣ ਤੋਂ ਬਾਅਦ ਇਹਨੂੰ ਆਪਾਂ ਮੈਰੀਨੇਟ ਕਰਨਾ। ਇਹਦੇ ਵਿੱਚ ਆਪਾਂ ਲਾਲ ਮਿਰਚ, ਧਨੀਆ ਪਾਊਡਰ, ਗਰਮ ਮਸਾਲਾ, ਥੋੜਾ ਚਾਟ ਮਸਾਲਾ, ਨਮਕ ਤੇ ਥੋੜੀ ਜਿਹੀ ਕਸਤੂਰੀ ਮੇਥੀ ਤੇ ਥੋੜਾ ਜਿਹਾ ਇਹਦੇ 'ਚ ਪਾਇਆ ਘਿਓ ਬਾਉਲ ਦੇ ਵਿੱਚ। ਇਹਨੂੰ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ। 2 ਤੋਂ 3 ਚਮਚ ਘਿਓ ਦੇ ਲੈ ਲਈਏ ਤੇ ਇਹਨੂੰ ਮਿਕਸ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ ਅੱਧੀ ਕੁ ਕੌਲੀ ਦਹੀਂ ਦੀ ਪਾ ਲਾਂਗੇ, ਪਨੀਰ ਦੇ ਹਿਸਾਬ ਨਾਲ, ਬਾਕੀ ਤੁਸੀਂ ਪਾ ਸਕਦੇ ਹੋ। ਅੱਧਾ ਇਹਦੇ ਵਿੱਚ ਨਿੰਬੂ ਨਿਚੋੜਾਂਗੇ, ਇਹਦੇ ਨਾਲ ਟੇਸਟ ਵਧੀਆ ਆਉਂਦਾ। ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਜਿਹੜਾ ਪਨੀਰ ਆਪਾਂ ਕੱਟ ਕੇ ਰੱਖਿਆ ਸੀ, ਉਹ ਇਹਦੇ ਵਿੱਚ ਪਾ ਦਾਂਗੇ। ਪਨੀਰ ਪਾ ਦਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਜੋ ਸਾਰੇ ਮਸਾਲੇ ਇਹਦੇ ਵਿੱਚ ਰਚ ਜਾਣ ਤੇ ਪੂਰਾ ਮਸਾਲਿਆਂ ਦਾ ਟੇਸਟ ਪਨੀਰ ਦੇ ਵਿੱਚ ਆ ਜਾਵੇ। ਇਹਨੂੰ ਮੈਰੀਨੇਟ ਕਰਕੇ 10 ਤੋਂ 15 ਮਿੰਟ, ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਹੈਗਾ ਤਾਂ ਤੁਸੀਂ 1 ਘੰਟਾ ਵੀ ਰੱਖ ਸਕਦੇ ਹੋ। ਤੇ ਇਹਨੂੰ ਢੱਕ ਕੇ ਰੱਖ ਦਾਂਗੇ 15 ਤੋਂ 20 ਮਿੰਟ ਲਈ। 20 ਮਿੰਟ ਹੋ ਗਏ, ਹੁਣ ਆਪਾਂ ਇਹਨੂੰ ਦੇਖਦੇ ਹਾਂ, ਪਨੀਰ ਨੂੰ ਮੈਰੀਨੇਟ ਹੋ ਗਿਆ। ਇੱਕ ਕੜਾਈ ਲਵਾਂਗੇ, ਇਹਦੇ ਵਿੱਚ ਆਪਾਂ ਜਿਹੜਾ ਪਨੀਰ ਮੈਰੀਨੇਟ ਕੀਤਾ ਸੀ ਉਹ ਇਹਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਜਿਹੜਾ ਵੀ ਇਹਦੇ 'ਚ ਪਾਣੀ ਹੋਊਗਾ ਉਹ ਸੁੱਕ ਜਾਊਗਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 2 ਤੋਂ 3 ਮਿੰਟ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਬਰੀਕ ਤੇ ਲੰਬੀ ਕੱਟੀ ਹੋਈ ਸ਼ਿਮਲਾ ਮਿਰਚ ਪਾ ਦਾਂਗੇ ਤੇ ਲੰਬੇ ਕੱਟੇ ਹੋਏ 2 ਤੋਂ 3 ਪਿਆਜ਼ ਇਹਦੇ 'ਚ ਪਾ ਦਾਂਗੇ। ਇਹਨਾਂ ਨੂੰ ਵੀ ਭੁੰਨ ਲਾਂਗੇ 2 ਤੋਂ 3 ਮਿੰਟ ਲਈ। ਕ੍ਰਿਸਪੀ ਜਿਹੇ ਰੱਖਣੇ, ਜ਼ਿਆਦਾ ਨਹੀਂ ਭੁੰਨਣੇ ਇਹ। ਇੱਕ ਤਵਾ ਲਵਾਂਗੇ ਹੁਣ ਆਪਾਂ, ਇਹਦੇ ਤੇ ਲੱਛਾ ਪਰੌਂਠਾ ਵੇਲ ਕੇ ਪਾਵਾਂਗੇ ਪਤਲਾ ਜਿਹਾ।
ਤੁਸੀਂ ਇਸ ਨੂੰ ਮੈਦੇ ਦਾ ਵੀ ਬਣਾ ਸਕਦੇ ਹੋ। ਅਸੀਂ ਹੈਲਦੀ ਤਰੀਕੇ ਨਾਲ ਬਣਾਉਣਾ ਸੀ, ਇਸ ਲਈ ਇਹਨੂੰ ਕਣਕ ਦੇ ਆਟੇ ਨਾਲ ਹੀ ਬਣਾਇਆ। ਇਸ ਰੈਪ ਦੇ ਵਿੱਚ ਆਪਾਂ ਫਿਲਿੰਗ ਕਰਾਂਗੇ। ਰੈਪ ਬਣ ਗਿਆ। ਹੁਣ ਆਪਾਂ ਇੱਥੇ ਹੰਕੜ ਲਿਆ 3-4 ਚਮਚੇ, ਇਹਦੇ ਵਿੱਚ ਸ਼ੇਜਵਾਨ ਸੌਸ ਪਾਈ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੰਕੜ ਬਣਾਉਣ ਲਈ ਤੁਸੀਂ ਦਹੀਂ ਨੂੰ 2 ਘੰਟੇ ਲਈ ਪੌਣੇ ਵਿੱਚ ਪਾ ਕੇ ਟੰਗ ਸਕਦੇ ਹੋ ਤੇ ਉਹਦਾ ਪਾਣੀ ਸਾਰਾ ਨੁੱਚੜ ਜੂ, ਉਸ ਤੋਂ ਬਾਅਦ ਹੰਕੜ ਬਣ ਜੂਗਾ। ਹੁਣ ਆਪਾਂ ਰੈਪ ਦੇ ਉੱਤੇ ਇਹਨੂੰ ਲਗਾਵਾਂਗੇ ਹੰਕੜ ਨੂੰ, ਤੇ ਉਸ ਤੋਂ ਬਾਅਦ ਜਿਹੜੀ ਆਪਾਂ ਸਟਫਿੰਗ ਤਿਆਰ ਕੀਤੀ ਸੀਗੀ ਪਨੀਰ ਦੀ, ਉਹ ਇਹਦੇ ਵਿੱਚ ਪਾ ਦਾਂਗੇ ਤੇ ਤਿਆਰ ਹੈ ਆਪਣਾ ਵੈਜ ਰੈਪ। ਇਸ ਨੂੰ ਤੁਸੀਂ ਸਕੂਲ ਬੱਚਿਆਂ ਨੂੰ ਲੰਚ ਦੇ ਵਿੱਚ ਪਾ ਕੇ ਵੀ ਦੇ ਸਕਦੇ ਹੋ। ਬੱਚਿਆਂ ਨੂੰ ਬਹੁਤ ਪਸੰਦ ਆਉਂਦਾ, ਬਹੁਤ ਟੇਸਟੀ ਬਣਦਾ। ਜ਼ਰੂਰ ਟਰਾਈ ਕਰਕੇ ਦੇਖਣਾ ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਧੰਨਵਾਦ। ਤੁਸੀਂ ਦੇਖ ਰਹੇ ਹੋ Charanjit kitchen Instagram, YouTube ਤੇ ਫੇਸਬੁੱਕ ਦੇ ਪੇਜ ਤੋਂ। ਮਿਲਦੇ ਹਾਂ ਕੋਈ ਹੋਰ ਨਵੀਂ ਵੀਡੀਓ ਲੈ ਕੇ। ਧੰਨਵਾਦ ਜੀ।